ਜ਼ਿਲ੍ਹੇ ਵਿੱਚ ਕਰੋਨਾ ਵਾਇਰਸ ਦਾ ਕੋਈ ਵੀ ਕੇਸ ਸਾਹਮਣੇ ਨਹੀਂ ਆਇਆ ਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਹੀਂ ਕਰਨਾ ਚਾਹੀਦਾ। ਇਹ ਕਹਿਣਾ ਸੀ ਫਤਿਹਗੜ੍ਹ ਸਾਹਿਬ ਦੀ ਸਿਵਲ ਸਰਜਨ ਡਾਕਟਰ ਦਵਿੰਦਰਜੀਤ ਕੌਰ ਦਾ। ਡਾਕਟਰ ਦਵਿੰਦਰਜੀਤ ਕੌਰ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਜੇਕਰ ਕੋਈ ਵੀ ਕਰੋਨਾ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਸਿਹਤ ਵਿਭਾਗ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਰੋਨਾ ਵਾਇਰਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਫੈਲਾਈ ਜਾਂਦੀ ਅਫਵਾਹ ਤੇ ਉਹ ਯਕੀਨ ਨਾ ਕਰਨ।
ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਹਿਲੇ ਵੀ ਕੋਵਿਡ ਦੀਆਂ ਜਿਹੜੀਆਂ ਦੋ ਵੇਵਸ ਆਪਣੇ ਜਿਹੜੀਆਂ ਹੈਗੀਆਂ ਸਾਰੀ ਦੁਨੀਆ 'ਚ ਹੀ ਆ ਚੁੱਕੀਆਂ, ਇੰਡੀਆ ਪੰਜਾਬ 'ਚ ਨਹੀਂ। ਸੋ ਇਸ ਕਰਕੇ ਜਦੋਂ ਥੋੜਾ ਜਿਹਾ ਇਹ ਸਾਡੇ ਥੋੜੇ ਕੇਸਿਸ ਹੋਰ ਕੰਟਰੀਜ਼ 'ਚ ਆਉਣੇ ਸ਼ੁਰੂ ਹੋਏ, ਤਾਂ ਅਸੀਂ ਵੀ ਜਿਹੜੀਆਂ ਸਾਰੀਆਂ ਸਾਵਧਾਨੀਆਂ ਉਹ ਜਿਹੜੀਆਂ ਹੈਗੀਆਂ ਲੋਕਾਂ ਨੂੰ ਉਹਦੇ ਬਾਰੇ ਦੱਸਣਾ ਸ਼ੁਰੂ ਕਰਤਾ ਕਿ ਪਬਲਿਕ ਦੇ ਵਿੱਚ ਨਾ ਜਾਓ, ਬਿਨਾਂ ਲੋੜ ਤੋਂ ਬਾਜ਼ਾਰ ਨਾ ਫਿਰੋ, ਬਾਹਰ ਨਾ ਫਿਰੋ, ਅਗਰ ਖੰਘ ਜ਼ੁਕਾਮ ਹੈ ਤਾਂ ਆਪਣੀ ਟੈਸਟਿੰਗ ਕਰਵਾਓ। ਬਾਕੀ ਸਾਡੇ ਕੋਲ ਜਿਹੜੇ ਸਾਡੇ ਹਸਪੀਟਲਸ ਆ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਪ੍ਰਬੰਧ ਹੈਗਾ। ਅਗਰ ਕੇਸਿਸ ਆਉਂਦੇ ਆ ਸਾਡੇ ਕੋਲ, ਸਾਡੇ ਕੋਲ ਆਈਸੋਲੇਸ਼ਨ ਵਾਰਡਸ ਬਣੇ ਹੋਏ ਆ। ਸਾਡੇ ਕੋਲ ਦੋ ਆਕਸੀਜਨ ਪਲਾਂਟ ਹੈਗੇ ਜ਼ਿਲ੍ਹੇ 'ਚ ਵੱਡੇ, ਜਿਹੜੇ ਕਿ ਆਕਸੀਜਨ ਜਿੱਥੇ ਕਿ ਪ੍ਰੋਡਿਊਸ ਹੁੰਦੀ ਹੈ, ਪੀਐਸਸੀ ਪਲਾਂਟ ਕਹਿੰਦੇ ਆ ਉਹਨੂੰ ਅਸੀਂ। ਤੇ ਪੂਰੇ ਸਾਡੇ ਕੋਲ ਆਲਮੋਸਟ ਸਾਰੇ ਜ਼ਿਲ੍ਹੇ 'ਚ 500 ਤੋਂ ਉੱਪਰ ਆਕਸੀਜਨ ਦੇ ਸਿਲੰਡਰਸ ਹੈਗੇ ਵੱਡੇ ਛੋਟੇ ਮਿਲਾ ਕੇ, ਔਰ ਸਾਰੀਆਂ ਸਾਡੇ ਕੋਲ ਜਿਹੜੀਆਂ ਲੋੜੀਂਦੀਆਂ ਦਵਾਈਆਂ ਉਹ ਵੀ ਮੌਜੂਦ ਹੈਗੀਆਂ ਤੇ ਸਾਡੀ ਹਰ ਪੱਖੋਂ ਤਿਆਰੀ ਹੈ ਜੇ ਕੇਸਿਸ ਆਉਂਦੇ ਹੈਗੇ ਆ।
ਫਿਲਹਾਲ ਜ਼ਿਲ੍ਹੇ 'ਚ ਕੋਈ ਕੇਸ ਆਇਆ ਅੱਜ ਤੱਕ?
ਨਹੀਂ ਜੀ, ਸਾਡੇ ਅਰਾਊਂਡ 500 ਦੀ ਜਿਹੜੀ ਟੈਸਟਿੰਗ ਹੈ ਹੁਣ ਤੱਕ ਹੋ ਚੁੱਕੀ ਹੈ, ਬਟ ਹਜੇ ਉਹਦੇ 'ਚ ਕੋਈ ਵੀ ਜਿਹੜਾ ਪੋਜ਼ਿਟਿਵ ਕੇਸ ਹੈ ਨਹੀਂ ਆਇਆ।
ਸਾਵਧਾਨੀਆਂ ਕੀ ਕੀ ਵਰਤਣੀਆਂ ਚਾਹੀਦੀਆਂ?
ਸਾਵਧਾਨੀ ਇਹਦੇ ਵਿੱਚ ਇਹ ਹੈ ਜੀ, ਆਪਾਂ ਨੂੰ ਜਿਵੇਂ ਬਾਹਰ ਜਾਂਦੇ ਆ, ਘਰ ਆਉਂਦੇ ਆ, ਬਾਰ-ਬਾਰ ਆਪਣੇ ਹੈਂਡਸ ਵਾਸ਼ ਕਰਨੇ ਆ। ਜਿਹੜਾ ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈ, ਥੋੜਾ ਜਿਹਾ ਉਸ ਤੋਂ ਦੂਰੀ ਬਣਾ ਕੇ ਰੱਖੋ ਔਰ ਮਾਸਕ ਯੂਜ਼ ਕਰ ਲਓ। ਜਿਹੜੇ ਆਪਣੇ ਇਮਿਊਨੋ ਕੰਪਰੋਮਾਈਜ਼ ਹੁੰਦੇ, ਜਿਸ ਤਰ੍ਹਾਂ ਬਜ਼ੁਰਗ ਹੁੰਦੇ ਆ ਜਾਂ ਛੋਟੇ ਬੱਚੇ ਹੁੰਦੇ ਆ ਜਾਂ ਕੈਂਸਰ ਦੇ ਪੇਸ਼ੈਂਟ ਹੁੰਦੇ ਆ, ਟੀਬੀ ਦੇ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਦੀ ਕਿ ਇਮਿਊਨਿਟੀ ਆਪਣੀ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਐਡਵਾਈਸ ਕਰਾਂਗੇ ਕਿ ਮਾਸਕ ਪਾ ਕੇ ਰੱਖੋ ਤੇ ਪਬਲਿਕ 'ਚ ਅਵੋਇਡ ਕਰੋ ਜਾਣਾ।
ਲੋਕ ਅਫਵਾਹ ਵਗੈਰਾ ਫੈਲਾਉਂਦੇ ਆ, ਉਹਨਾਂ ਨੂੰ ਕੀ ਅਫਵਾਹ?
ਆਪਾਂ ਨੂੰ ਅਫਵਾਹ ਤੇ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਸਿਰਫ ਸਾਵਧਾਨੀ ਵਰਤਣੀ ਹੈ ਤੇ ਸੁਚੇਤ ਰਹਿਣਾ ਹੈ, ਕਿਉਂਕਿ ਇਸ ਟਾਈਮ ਸਾਡੇ ਜ਼ਿਲ੍ਹੇ 'ਚ ਕੋਈ ਕੇਸ ਨਹੀਂ ਹੈ, ਬਟ ਸਾਵਧਾਨੀ ਅਸੀਂ ਹਰ ਜਗ੍ਹਾ ਵਰਤਣੀ ਹੈ। ਅਫਵਾਹ ਕੋਈ ਕਹਿੰਦਾ ਹੈਗਾ ਤਾਂ ਉਹਦੇ ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦ ਤੱਕ ਕਿ ਉਹਨੂੰ ਅਸੀਂ ਨਹੀਂ ਉਹਨੂੰ ਜਿਹੜਾ ਜਸਟੀਫਾਈ ਕਰਦੇ ਕਿ ਇੱਦਾਂ ਦਾ ਕੁਝ ਹੈਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।